ਡਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਤਪਾਨ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਂ ਦਾ ਹੈਗਾ ਉਹਨੇ ਇੱਕ ਬਿਆਨ ਐਸਐਚਓ ਤਲਵੰਡੀਬਾਸ 'ਤੇ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚਪੋਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚਪੋਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਿਸ਼ਤਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਚਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਇਸ ਵੰਚੇ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਵੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਅ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮ مشਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ son ਆਫ ਭੰਗਾ ਸਿੰਘ ਵਾਸੀ ਨਾਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਇਹ ਲੀਲਾ ਸਿੰਘ son of ਤੇਜ ਸਿੰਘ ਵਾਸੀ ਗਾਟਵਾਲੀ ਇਹ ਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਗਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਾਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸਤਾ ਇਹਦੇ ਵਿੱਚ ਵਾਦਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰਵਾਸੀ ਨਰੰਗ ਹਾਲ ਗਾਟ ਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪਾਲ ਜਾਰੀ ਹੈ ਇਹ ਤੁਸੀਂ ਕਹੇ ਪੁੱਟ ਡੂੰਗਾ ਡੱਬਿਆ ਸੀ ਤੁਸੀਂ ਗੱਡਾ ਪ੍ਰਸਾਸ ਨੂੰ ਕਰਵਾਇਆ ਕਿੰਨਾ ਢੋਆ ਬਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਗਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਕੋ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਸੀ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਤਾਂ ਰਾਤ ਨੂੰ ਹੋਇਆ ਹੈ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ ਮੋਢਲੀ ਪੁੱਛਗੇ ਸਰਦਾਰ ਨੇ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛਗੇ ਸਰਦਾਰ ਨੇ ਇਹੀ ਮੰਨਿਆ ਹੈਗਾ ਕਿ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕਰਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਾਂਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮੇਹੂਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਾਤਰਾ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜ਼ਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਕੱਟਾ ਦੱਬ ਕੇ ਜਿਹੜਾ ਹੈਗਾ ਕੱਟ ਕੇ ਉਹ ਦਬਾਤਾ ਰੰਜਿਸ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫਤੀਸ਼ ਚ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰਿੰਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿੜਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ ਤੇ ਸਲਾਹ ਬਣਾ ਕੇ ਉਹਦਾ ਜਿਹੜਾ ਹੈਗਾ ਜੀ ਨਾਟਾ ਟਾ ਕਲਵੰਤ ਸਿੰਘ ਜੀ ਕਿਹੜਾ ਬੰਦਾ ਪੰਡ ਤੇ ਆਉਣਾ ਪਿਆਰ ਗਿਆ ਜੀ ਸੀ ਲੱਗਦਾ ਸੀ ਸਵੀਰ ਕੌਰ ਦਾ ਭਰਾ ਜੀ ਜਿਹੜਾ ਮੇਰਾ ਡੈਡ ਵੱਡੀ ਨਿਕਲੀ ਇਹਦਾ ਕੀ ਲੱਗਦਾ ਇਹਦਾ ਜੀ ਮੇਰਾ ਪਨੋਜਾ ਜੀ ਮਾਮਲਾ ਸੀ ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ ਇਹਨਾਂ ਦਾ ਮੰਨ ਕੇ ਚਲੋ ਵੀ ਕਾਫੀ ਸਿਰ ਤੋਂ ਆਉਣਾ ਜਾਣਾ 2.5 ਸਾਲ ਹੋ ਗਏ ਜੀ ਇਹ ਵੀ ਜਾਂਦੇ ਆਉਂਦੇ ਸੀ ਉਹ ਵੀ ਆਉਂਦੇ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗਾ ਜੀ ਉਹ ਪਹਿਲਾਂ ਘਰੇ ਲੜਪੇ ਸੀਗੇ ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ ਵੀ ਤੁਸੀਂ ਬੇਕਾਰ ਖੋਈ ਜਾਨੇ ਹਾਂ ਘਰੋਂ ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ ਇਹ ਲੜਪੇ ਜੀ ਮੈਨੂੰ ਤੋਂ 10000 ਰੁਪਿਆ ਲੈ ਲੈਣਾਂ ਇਹਨਾਂ ਨੇ ਮੈਨੂੰ ਬੁਲਾਉਣਾ ਹਟ ਗਏ ਸੀ ਤਿੰਨ ਸਾਲ ਹੋ ਗਏ ਜੀ ਮੇਰੇ ਨਾਲ ਵਰਤਦਾ ਨਹੀਂ ਸੀ ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ ਮਗਾ ਵੀ ਤੁਸੀਂ ਮੇਰੇ ਤੋਂ ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ ਤਾਂ ਮਗਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ ਹੁਣ ਕੀ ਹੋਇਆ ਸੀ ਹੁਣ ਕੀ ਹੋਣਾ ਜੀ ਮੈਂ ਇਹਨੂੰ ਫੋਨ ਲਾ ਜ ਦੱਸਿਆ ਇਹਨਾਂ ਨੇ ਵੀ ਐ ਕਰਕੇ ਕੰਮ ਤੇ ਗਿਆ ਸੀ ਇੱਥੋਂ ਗਾਇਬ ਹੋਇਆ ਬੰਦਾ ਮੈਂ ਇਹਨਾਂ ਦੇ ਨਾਲ ਖੜਾ ਜੀ ਹੁਣ ਵੀ ਮੈਂ ਇਹਨਾਂ ਦੇ ਨਾਲ ਆ ਮੈਂ ਭਾਲ ਰਿਹਾ ਸੀਗਾ ਇਹਨਾਂ ਨੂੰ ਪੁੱਛ ਰਿਹਾ ਸੀ ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਮੈਨੇ ਮੈਨੂੰ ਇਹ ਦੱਸ ਦੋ ਵੀ ਸਾਡਾ ਭਾਈ ਕਿੱਥੇ ਹੈ ਠੀਕ ਹੈ ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ ਮੈਂ ਇਹਨਾਂ ਨੂੰ ਵੀ ਪੁੱਛਿਆ ਉਹਨਾਂ ਨੂੰ ਵੀ ਪੁੱਛਿਆ ਇਹ ਵੀ ਮੈਨੂੰ ਹਜੇ ਇਹ ਕਹੀ ਗਏ ਕਹਿੰਦੇ ਕਿ ਹੈਗਾ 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 ਭਾਲਾਂਗੇ ਅਸੀਂ ਫਲਾਣੇ ਚੇਲੇ ਕੋਲੇ ਜਾਂਨੇ ਫਲਾਣੇ ਬਾਬੇ ਕੋਲੇ ਜਾਂਨੇ ਅਸੀਂ ਪਤਾ ਕਰਦੇ ਆ ਇਹ ਹੀ ਕਹੀ ਗਏ ਮੈਨੂੰ ਜੀ ਆ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਹੈ ਜਿੰਨੀ ਮੇਰੇ ਨਾਲ ਵਰਤੀ ਹੈ ਮੈਂ ਸਜ਼ਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੇ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡੌੜੀ ਦਿਓ ਵੀ ਠੀਕ ਹੈ ਵੀ ਮੇਰੇ ਕੋਲੋਂ ਗੋਲੀ ਦਾ ਵੀ ਆਰਡਰ ਦਿਓ ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅਜ ਤੋ-ਬਾਦ ਭੈਣ ਨਹੀਂ ਠੀਕ ਹੈ ਜਿੰਨੇ ਮੇਰੇ ਬੱਚੇ ਆ ਮੰਨ ਲਓ ਵੀ ਦੋ ਬੇਰੇ ਬੱਚੇ ਆ ਕਿ ਉਹਨਾਂ ਨੂੰ ਮੈਂ ਪਾਲੂਆਂ ਪੂਰਾ ਸਾਥ ਦੇਊਂਗਾ ਮੈਂ ਇੰਨੇ ਵਿੱਚ ਜਨਤਾ 'ਚ ਕਹਿਣਾ ਜਿੰਨਾ ਵੀ ਮੇਰਾ ਹੋ ਸਕਿਆ ਮੈਂ ਉਹਨਾਂ ਹੀ ਕਰੂਗਾ ਠੀਕ ਹੈ ਕਤਲ ਤੁਹਾਡੀ ਭੈਣ ਨੇ ਕਰਾਇਆ ਹਾਂ ਮੇਰੀ ਭੈਣ ਨੇ ਤੇ ਆ 3 ਮਹੀਨਾ ਕੀਤਾ ਜੀ ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ ਠੀਕ ਹੈ ਜੀ ਇਹ ਕਹਿੰਦੀ ਸੀ ਵੀ ਰੋਕਦੇ ਸੀਗੇ ਜੋ ਕਿ ਇਹਦੇ ਘਰ ਵਾਲੀ ਸੁਖਵੀਰ ਕੌਰ ਸੀ ਜੀ ਬਲਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ ਬਸ ਉਹਨੂੰ ਫੋਨ ਤੇ ਮਨ ਕੇ ਇਹ ਜੀ ਚਾਟ ਲਾਈ ਤੇ ਬਸ ਉਹ ਫੋਨ ਤੇ ਲੱਗਾ ਰਹਿਦਾ ਸੀ ਉਹਦੇ ਨਾਲ ਉਦੋਂ ਬਾਅਦ ਇਹਨਾਂ ਨੇ ਬਸ ਇਹ ਕੰਡ ਕਰਿਆ ਜੀ ਨਾਲ ਮਿਲ ਕੇ ਮੇਰਾ ਨਾਮ ਜੀ ਤੇ ਸੇਮ ਹੈ ਜੀ ਮੈਂ ਮਨਕ ਜੋ ਜੋ ਮੁੰਡਾ ਬਲਵੀਰ ਸਿੰਘ ਹੈ ਜੀ ਜਿਹਦੀ ਮੰਨ ਕੇ ਚੱਲ ਵੀ ਅੱਜ ਗਾਰ ਪੈਂਡਗਾਟ ਵਾਲੀ ਵਿੱਚ ਡੈਡ ਬੋਡੀ ਲੱਭੀ ਹੈ ਜੀ ਮੈਂ ਉਹਦਾ ਕੀ ਮਾਮਲਾ ਸੀ ਇੱਥੇ ਮਾਮਲਾ ਇਹ ਹੈ ਜੀ ਮਨਕੇ ਤੇ ਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੋਂ ਕੰਮ ਤੇ ਜਾਦਾ ਹੈ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਬਣ ਕੇ ਚਲ ਉਹ ਤੇ ਲੱਗਿਆ ਪਿਆ ਸੀ ਜੀ 9 ਵਜੇ ਉਹਨੂੰ ਫੋਨ ਆਉਂਦਾ ਕੋਈ 9:30 ਦੇ ਕਰੀਬ ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ ਫਿਰ ਦੋ ਤਿੰਨ ਫੋਨ ਆਉਂਦੇ ਜੀ ਫਿਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ ਕਿਹਨੇ ਬੁਲਾਇਆ ਫੋਨ ਕਿਹਨੇ ਕਰੇ ਫੋਨ ਇੱਥੋਂ ਜੀ ਪ੍ਰੀਤਗੜ੍ਹ ਵਾਲੀ ਦੀ ਉਹਨੇ ਫੋਨ ਕਰਿਆ ਜੀ ਵੀ ਤੂੰ ਆ ਤੇ ਉਹ ਇੱਥੇ ਆਇਆ ਜੀ ਫਿਰ ਤੇ ਉਦੋਂ ਬਾਅਦ ਸੀ ਕੋਈ ਲੋਕੇਸ਼ਨ ਕਢਾਈ ਜੀ ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ ਸਾਨੂੰ ਸ਼ੱਕ ਹੋਇਆ ਵੀ ਇਹ ਗਾਟਲੀ ਦੇ ਵਿੱਚ ਹੀ ਹੈ ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਜੀ ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਉਹ ਸਾਰਾ ਨੰਬਰ ਜੀ 2.5 ਘੰਟੇ ਕਾਲ ਹੋਈ ਹੈ ਜੀ ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆ ਸੀ ਥਾਣੇ ਵਿੱਚ ਤਲਾਸ਼ ਕਰੀ ਹਾਂਜੀ ਉੱਥੇ ਅਸੀਂ ਮਨਿਕਾ ਲਿਖਵਾਇਆ ਫਰ ਰੇ ਕਰਵਾਈ ਤੇ ਉਹ ਨਾਲ ਹੀ ਡੀਟੇਲ ਬਣੇ ਦਾ ਕੰਮ ਕਰਦੀ ਹੈ ਜੀ ਠੀਕ ਹੈ ਜੀ ਇੱਥੇ ਉਹਦੇ ਸਬੰਧ ਵਿੱਚ ਆਉਂਦਾ ਜਾਂਦੇ ਰਹਿੰਦੇ ਸੀਗੇ ਉਹ ਹੂੰ ਉਹਨਾਂ ਦੇ ਨਾਲ ਵਾਰ ਦੋ ਤਿੰਨ ਸਾਲ ਦੇ ਸਬੰਧ ਸੀਗੇ ਜੀ ਹੂੰ ਵੀ ਇਹਨਾਂ ਕੋਲੇ ਆਉਂਦੇ ਸੀ ਚੇਰ ਫਣੇ ਦੇ ਚੱਕਰ ਵਿੱਚ ਹੂੰ ਤੇ ਹੁਣ ਮੰਨ ਕੇ ਚਲੋ ਜੀ ਇਹ ਬਾਡੀ ਬ੍ਰਾਂਮਤ ਹੋਈ ਹੈ ਜੀ ਇੱਥੋਂ ਇਹਨਾਂ ਤੋਂ ਕਰਵਾਈ ਹੈ ਜੀ ਕਿਹਨੇ ਮਾਰਿਆ ਕੀ ਗੱਲ ਬਾਤ ਮਾਰਿਆ ਪ੍ਰੀਤ ਨੇ ਜੀ ਜੋ ਕਿ ਘਾਟ ਵਾਲੀ ਹੈ ਜੀ ਚੇਲੀ ਸੀ ਜੋ ਦੱਸਣ ਦੇ ਮੁਤਾਬਿਕ ਮੰਨ ਕੇ ਚਲੋ ਜੀ ਸਾਨੂੰ ਦੱਸਿਆ ਵੀ ਜੋ ਉਪਰਚਨ ਨੇ ਬ੍ਰਾਂਮਤ ਕਰਵਾਈਆਂ ਚੀਜ਼ਾਂ ਇਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰੇ ਜੀ ਫਿਰ ਦਾਹ ਮਾਰੇ ਜੀ ਉਦੋਂ ਬਾਅਦ ਉਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਗਏ ਜੋ ਉਹ ਫਾਦਰ ਸਾਹਿਬ ਆ ਜੀ ਉਹਨਾਂ ਨੂੰ ਦੱਸਿਆ ਵੀ ਆਹ ਕੰਮ ਹੋ ਗਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਡੋਆ ਪੱਟਿਆ ਜੀ ਇੱਥੇ ਉਸ ਤੋਂ ਬਾਅਦ ਇੱਥੇ ਦੱਬਿਆ ਜੀ ਉਸ ਤੋਂ ਬਾਅਦ ਬੋਡੀ ਹਮ ਪੁਲਿਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਮਦ ਕੀਤੀ ਬੋਡੀ ਮੰਗ ਕੀ ਆ ਕਿੰਨੇ ਸਾਡੀ ਮੰਗ ਇਹ ਆ ਜੀ ਸਾਨੂੰ ਅਨਸਾਫ਼ ਚਾਹੀਦਾ ਜੀ ਉਹਨਾਂ ਨੂੰ ਘੜੀ ਤੋਂ ਘੜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਹ ਕਿੰਨੇ ਬੱਚੇ ਸੀ ਇਹਦੇ ਦੋ ਬੱਚੇ ਸੀ ਜੀ ਇੱਕ ਦਾ ਨਾਮ ਬਲਵਿੰਦਰ ਸੀਗਾ ਜੀ ਇੱਕ ਦਾ ਨਾਮ ਅਸੀ ਸਰਬੰਦ ਹੂੰ ਕਿੱਡੇ ਕਿਡੇ ਕਿ ਬੱਚੇ ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ ਇੱਕ 10-11 ਸਾਲ ਦਾ ਕੀ ਰਾਂਜਸ ਕੀ ਮੰਨਦੇ ਆ ਤੁਸੀਂ ਕੀ ਮੰਨ ਰਾਂਜਸ ਜੀ ਇਹ ਤੇਲ ਪਣੇ ਦੇ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬਲੀ ਚੜਾਈ ਹੈ ਰਾਂਜਸ ਭਾਈ ਜੀ ਇਹ ਹੈ ਭਈ ਯਾਨੀ ਕਿ ਇਹ ਭਾਈ ਜੀ ਕਿ ਨਾ ਟਟਾ ਭਲਾਸ ਜੀ ਕੜ ਪਿੰਡ ਤਲਵੰਡੀ ਸਾਹ ਜੀ ਕੀ ਮਾਮਲਾ ਸੀ ਇਹ ਇਹ ਮਾਮਲਾ ਆਇਆ ਸੀਗਾ ਜੀ ਇਹ ਕੰਮ ਤੇ ਸੀ ਕਚਹਿਰੀ 'ਚ ਕੀ ਨਾ ਇਹ ਤਾਂ ਬਲਵੀਰ ਜੀ ਨੋਟਾ ਕੀ ਲੱਗਦਾ ਮੇਰਾ ਭਰਾ ਜੀ ਤੇ ਤੋਂ ਬਾਅਦ ਜੀ ਇਹਨੇ ਦੋ ਕੋਣ ਆਇਆ ਜੀ ਇਹ ਦੂਜੇ ਫੌਂਟ ਇੱਥੇ ਆਈ ਇਹਨਾਂ ਕੋਲ ਹੀ ਇੱਥੇ ਹੀ ਰੀਤਗਾਟ ਵਾਲੀ ਰੀਤਗਾਟ ਦਾ ਇਹ ਤੇ ਇੰਤੋ ਬਾਅਦ ਇਹਨਾਂ ਨੇ ਪਤਨ ਕੀ ਕਰਿਆ ਕੀ ਨਹੀਂ ਕਰਿਆ ਜੀ ਹੂੰ ਬੋਲ ਜੀ ਬੋਲਾ ਮੇਰਾ ਨਾਮ ਰਜਿੰਦਰ ਭੱਟੀ ਹੈ ਜੀ ਤੇ ਮੈਂ ਪੁਰਾਣਾ ਹੀ ਇਹਨਾਂ ਦਾ ਹੂੰ ਤੇ ਇਹ ਯਾਨੀ ਕਿ ਚੇਲਪੁਰ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹ ਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ